Ludhiana ਦੇ ਡੀਸੀ ਦਫ਼ਤਰ ਬਾਹਰ ਆਸ਼ਾ ਵਰਕਰਾਂ ਵੱਲੋਂ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਸ਼ਾ ਵਰਕਰ ਪ੍ਰਧਾਨ ਸੁਭਾਸ਼ ਰਾਣੀ ਨੇ ਕਿਹਾ ਕਿ ਸਾਡੀ ਸਕੀਮ ਨੂੰ 48 ਸਾਲ ਹੋ ਗਏ ਨੇ। ਅਸੀਂ ਲਗਾਤਾਰ 48 ਸਾਲਾਂ ਤੋਂ ਕੰਮ ਕਰ ਰਹੇ ਹਾਂ। ਅਸੀਂ ਕੇਂਦਰ ਤੇ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਪੱਕਾ ਕੀਤਾ ਜਾਵੇ। ਉਹਨਾਂ ਇਹ ਕਿਹਾ ਕਿ ਜਾਂ ਸਾਡੇ ਮਾਨ ਭੱਤੇ ਵਧਾਏ ਜਾਣ, ਸਾਡੀਆਂ ਪੈਨਸ਼ਨਾਂ ਦਾ ਪ੍ਰਬੰਧ ਕੀਤਾ ਜਾਵੇ। ਉਹਨਾਂ ਕਿਹਾ ਕਿ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਨਾਲ ਕਈ ਵਾਅਦੇ ਕੀਤੇ ਗਏ ਸਨ, ਜਿਨ੍ਹਾਂ ਨੂੰ ਪੂਰਾ ਨਹੀਂ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ 'ਚ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ 5 ਮਾਰਚ ਨੂੰ CM ਦਾ ਘਿਰਾਓ ਕੀਤਾ ਜਾਵੇਗਾ।
ਅੱਜ ਅਸੀਂ ਡੀਸੀ ਆਫਿਸ 'ਚ ਬੈਠੇ ਆ। ਪੂਰਾ ਪੰਜਾਬ ਸਾਡਾ ਆਪਣਾ ਰੋਸ ਪ੍ਰਦਰਸ਼ਨ ਲੈ ਕੇ ਬੈਠਾ ਹੈਗਾ। ਅਸੀਂ ਸਾਡੀ ਸਕੀਮ 48 ਸਾਲ ਹੋ ਗਏ ਚੱਲਦਿਆਂ ਨੂੰ। ਅਸੀਂ 48 ਸਾਲਾਂ ਤੋਂ ਲਗਾਤਾਰ ਸਕੀਮ ਵਰਕਰ ਆ। ਅਸੀਂ ਸਰਕਾਰ ਕੇਂਦਰ ਤੋਂ, ਪੰਜਾਬ ਤੋਂ ਮੰਗ ਕਰਦੇ ਹਾਂ, ਸਾਨੂੰ ਪੱਕਿਆ ਕੀਤਾ ਜਾਵੇ। ਜਦ ਤੱਕ ਸਾਨੂੰ ਪੱਕਿਆ ਨਹੀਂ ਕੀਤਾ ਜਾਂਦਾ, ਘੱਟੋ ਘੱਟ ਮਿਨੀਮਮ ਵੇਜ ਤੇ ਲਿਆ ਜਾਵੇ। ਤੇ ਮਿਨੀਮਮ ਵੇਜ ਲੈ ਕੇ ਸਾਡੀ ਜਿਹੜੀ ਹੈ, ਸਾਨੂੰ ਘਰ ਨੂੰ ਖਾਲੀ ਤੋਰਿਆ ਜਾ ਰਿਹਾ ਬਿਨਾਂ ਪੈਨਸ਼ਨ ਤੋਂ। ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ। ਪਰ ਸਰਕਾਰ ਨਿੱਤ ਨਵੇਂ ਸਾਤੋਂ ਕੰਮ ਲੈਂਦੀ ਹੈ, ਕੰਮ ਦੇ ਵਿੱਚ ਕੋਈ ਘਾਟ ਨਹੀਂ ਛੱਡਦੀ, ਪਰ ਜਦੋਂ ਪੈਸਾ ਲੈਣ ਦੀ, ਵਧਾਉਣ ਦੀ ਗੱਲ ਕਰਦੀ ਹੈ ਤਾਂ ਸਾਨੂੰ ਆਨਰੇਰੀ ਵਰਕਰ ਬਤਾਉਂਦੇ ਹੈ। ਇਸ ਕਰਕੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਮਾਣ ਭੱਤਾ ਤੂੰ ਵਾਅਦਾ ਕੀਤਾ ਸਾਡਾ ਆਉਣ ਵੇਲੇ ਸੱਤਾ ਵਿੱਚ ਕਿ ਮੈਂ ਦੁੱਗਣਾ ਕਰਾਂਗਾ, ਸਾਡਾ ਮਾਣ ਭੱਤਾ ਦੁੱਗਣਾ ਫੌਰੀ ਤੌਰ ਤੇ ਉਹਨੂੰ ਦੁੱਗਣਾ ਕੀਤਾ ਜਾਵੇ। ਉਹ ਜਿਹੜਾ 3 ਤੋਂ 6 ਸਾਲ ਦੇ ਬੱਚਿਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੀਆਂ ਅਸੀਂ ਅੱਜ ਕਾਪੀਆਂ ਸਾੜ ਕੇ ਆ ਸਰਕਾਰ ਨੂੰ ਨਾਲ ਹੀ ਚੇਤਾਵਨੀ ਦੇਵਾਂਗੇ ਕਿ ਜੇ 15 ਦਿਨਾਂ ਤੱਕ ਸਾਡੀ ਗੱਲ ਦਾ ਮਸਲਾ ਹੱਲ ਨਾ ਕੀਤਾ, ਬੱਚੇ ਵਾਪਸ ਨਾ ਕੀਤੇ, ਤਾਂ ਅਸੀਂ 5 ਮਾਰਚ ਨੂੰ ਜਾ ਕੇ ਸੰਗਰੂਰ ਜਾ ਕੇ ਮੁੱਖ ਮੰਤਰੀ ਦੇ ਘਿਰਾਓ ਕਰਾਂਗੇ। ਔਰ ਜਦੋਂ ਤੱਕ ਸਾਡੀ ਗੱਲ ਨਹੀਂ ਕੀਤੀ ਜਾਂਦੀ, ਬੱਚਾ ਸਾਨੂੰ ਵਾਪਸ ਨਹੀਂ ਆਂਦਾ, ਉਦੋਂ ਤੱਕ ਅਸੀਂ ਉੱਥੋਂ ਨਹੀਂ ਉੱਠਾਂਗੇ। ਇਹ ਸਾਡਾ ਪੂਰਾ ਅੱਜ ਪੂਰੇ ਪੰਜਾਬ ਦਾ ਫੈਸਲਾ ਇਸ ਗੱਲ ਦੇ ਵਿੱਚ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।